ਸਾਖੀ ਸੱਤ ਘਰਾਂ ਵਿਖੇ ਦੁੱਖੀ ਸ਼ਾਹੂਕਾਰ ਦਾ ਨਿਸਤਾਰਾ। ਗੁਰੂ ਜੀ ਇੱਥੋਂ ਚੱਲ ਕੇ ਪਿੰਡ ਸੱਤ ਘਰੇ, ਜ਼ਿਲ੍ਹਾ ਮਿੰਟਗੁਮਰੀ ਵਿੱਚ ਪਹੁੰਚ ਗਏ। ਪਿੰਡ ਦੇ ਬਾਜ਼ਾਰ ਵਿੱਚ ਇੱਕ ਹੱਟੀ ਉੱਤੇ ਜਾ ਬੈਠੇ। ਹੱਟੀ ਵਾਲਾ ਬੜਾ ਧਨਾਢ ਸ਼ਾਹੂਕਾਰ ਸੀ ਅਤੇ ਉਸ ਦੇ ਅੱਗੇ ਕਈ ਕਾਮੇ ਕੰਮ ਕਰਦੇ ਸਨ। ਮਰਦਾਨੇ ਨੇ ਉਸ ਦੇ ਕਾਰ ਵਿਹਾਰ ਨੂੰ ਵੇਖ ਕੇ ਆਖਿਆ, ਗੁਰੂ ਜੀ, ਇਸ ਦੀ ਜ਼ਿੰਦਗੀ ਬਹੁਤ ਸੁਖੀ ਹੈ, ਪਰ ਇਹ ਬੇਮੁਖ ਜਾਪਦਾ ਹੈ। ਇਤਨਾ ਸਮਾਂ ਸਾਨੂੰ ਇਸ ਦੀ ਹੱਟੀ ਉੱਤੇ ਬੈਠਿਆਂ ਨੂੰ ਹੋ ਗਿਆ ਹੈ, ਇਸ ਨੇ ਸਾਡੇ ਵੱਲ ਅੱਖ ਭਰ ਕੇ ਵੀ ਨਹੀਂ ਦੇਖਿਆ। ਗੁਰੂ ਜੀ ਨੇ ਕਿਹਾ, ਮਰਦਾਨਾ, ਪਾਪ ਸਦਾ ਦੁੱਖ ਹੀ ਦਿੰਦੇ ਹਨ। ਗਿਆਨਵਾਨ ਸੁਖੀ ਹੁੰਦਾ ਹੈ, ਗਿਆਨਹੀਨ ਨੂੰ ਸੁੱਖ ਕਿਤੇ ਵੀ ਨਹੀਂ ਹੁੰਦਾ। ਜੇਕਰ ਤੈਨੂੰ ਕੋਈ ਸੰਸਾ ਹੈ ਤਾਂ ਇਸ ਨੂੰ ਪੁੱਛ ਲੈ। ਤਦ ਮਰਦਾਨੇ ਨੇ ਸ਼ਾਹੂਕਾਰ ਨੂੰ ਕਿਹਾ, ਅਸੀਂ ਤੁਹਾਨੂੰ ਬਹੁਤ ਸੁਖੀ ਵੇਖਿਆ ਹੈ, ਤੁਸਾਂ ਕਿਹੜਾ ਪੁੰਨ ਕੀਤਾ ਹੈ ਜਿਸ ਕਰਕੇ ਤੁਹਾਨੂੰ ਇਹ ਸੁੱਖ ਪ੍ਰਾਪਤ ਹੋਇਆ ਹੈ? ਸ਼ਾਹੂਕਾਰ ਮਰਦਾਨੇ ਦਾ ਫਕੀਰੀ ਭੇਸ ਵੇਖ ਕੇ ਬੋਲਿਆ ਕਿ ਮੇਰੇ ਵਰਗਾ ਜਗਤ ਵਿੱਚ ਹੋਰ ਕੋਈ ਦੁਖੀ ਨਹੀਂ ਹੈ। ਮਰਦਾਨੇ ਨੇ ਕਿਹਾ, ਇਹ ਬੜੇ ਕਰਨੀ ਵਾਲੇ ਸੰਤ ਹਨ, ਇਹਨਾਂ ਨੂੰ ਦੱਸ, ਤੇਰਾ ਦੁੱਖ ਦੂਰ ਹੋ ਜਾਏਗਾ। ਤਦ ਸ਼ਾਹੂਕਾਰ ਨੇ ਗੁਰੂ ਜੀ ਪਾਸ ਬੈਠ ਕੇ ਦੱਸਿਆ ਕਿ ਮੇਰੀ ਇਸਤਰੀ ਨਾਲ ਮੇਰਾ ਬੜਾ ਪਿਆਰ ਸੀ। ਇੱਕ ਵਾਰ ਬੜੀ ਬਿਮਾਰ ਹੋ ਗਈ। ਉਸ ਦੇ ਜਿਊਣ ਦੀ ਕੋਈ ਆਸ ਨਾ ਰਹੀ। ਉਸ ਦੀ ਇਹ ਹਾਲਤ ਵੇਖ ਕੇ ਮੈਂ ਰੋਣ ਲੱਗਾ ਤਾਂ ਉਸ ਨੇ ਕਿਹਾ, ਰੋਂਦਾ ਕਿਉਂ ਹੈ? ਮੈਂ ਮਰ ਜਾਵਾਂਗੀ ਤਾਂ ਤੂੰ ਹੋਰ ਵਿਆਹ ਕਰਕੇ ਸੁੱਖ ਭੋਗ ਲਵੇਂਗਾ, ਮੈਨੂੰ ਯਾਦ ਵੀ ਨਹੀਂ ਕਰੇਗਾ। ਉਸ ਦੀ ਗੱਲ ਸੁਣ ਕੇ ਮੈਂ ਆਖਿਆ, ਹੇ ਪ੍ਰਿਆ, ਜੇ ਤੂੰ ਮਰ ਜਾਵੇਂਗੀ ਤਾਂ ਮੈਂ ਹੋਰ ਕਿਸੇ ਇਸਤਰੀ ਨਾਲ ਵਿਆਹ ਨਹੀਂ ਕਰਾਵਾਂਗਾ। ਉਸ ਨੇ ਕਿਹਾ, ਇਹ ਗੱਲ ਤਦ ਤੱਕ ਹੀ ਸੱਚੀ ਹੈ ਜਦ ਤੱਕ ਮੈਂ ਜਿਉਂਦੀ ਹਾਂ। ਮੈਂ ਮਰ ਗਈ ਤਾਂ ਇਹ ਸਭ ਗੱਲਾਂ ਤੇ ਇਕਰਾਰ ਭੁੱਲ ਜਾਣਗੇ। ਉਸ ਦੀ ਇਹ ਤਰਕ ਸੁਣ ਕੇ ਮੈਂ ਉਹਦੇ ਪ੍ਰੇਮ ਨੂੰ ਸੱਚਾ ਦੱਸਣ ਵਾਸਤੇ ਉਸ ਤਰ੍ਹਾਂ ਲੈ ਕੇ ਆਪਣੀ ਇੰਦਰੀ ਵੱਲ ਦਿੱਤੀ ਤੇ ਕਿਹਾ ਕਿ ਹੁਣ ਤਾਂ ਤੈਨੂੰ ਇਤਬਾਰ ਆ ਗਿਆ ਹੋਵੇਗਾ ਕਿ ਮੈਂ ਸੱਚ ਕਹਿੰਦਾ ਹਾਂ।
ਕਰਨਾ ਕਰਤਾਰ ਦਾ ਐਸਾ ਹੋਇਆ ਕਿ ਕੁਝ ਸਮਾਂ ਪਾ ਕੇ ਮੇਰੀ ਇਸਤਰੀ ਅਰੋਗ ਹੋ ਗਈ ਅਤੇ ਮੈਨੂੰ ਗ੍ਰਹਿਸਤ ਭੋਗਣ ਦੇ ਅਸਮਰੱਥ ਜਾਣ ਕੇ ਪਰਾਏ ਪੁਰਸ਼ਾਂ ਨਾਲ ਪਿਆਰ ਕਰਦੀ ਫਿਰਦੀ ਹੈ। ਉਸ ਦਾ ਇਹ ਕੁਕਰਮ ਵੇਖ ਕੇ ਮੈਨੂੰ ਬੜਾ ਦੁੱਖ ਹੁੰਦਾ ਹੈ, ਜਿਸ ਕਰਕੇ ਰਾਤ ਦਿਨ ਚਿੰਤਾ ਅਗਨੀ ਵਿੱਚ ਸੜਦਾ ਰਹਿੰਦਾ ਹਾਂ। ਇਸ ਤਰ੍ਹਾਂ ਮੈਂ ਸਮਝਦਾ ਹਾਂ ਕਿ ਮੇਰੇ ਵਰਗਾ ਦੁਖੀ ਹੋਰ ਕੋਈ ਨਹੀਂ ਹੈ। ਉਸ ਦੀ ਸਾਰੀ ਵਾਰਤਾ ਸੁਣ ਕੇ ਗੁਰੂ ਜੀ ਨੇ ਕਿਹਾ, ਸ਼ਾਹ ਜੀ, ਪਿਛਲੇ ਜਨਮਾਂ ਦੇ ਕੀਤੇ ਕਰਮਾਂ ਅਨੁਸਾਰ ਦੁੱਖ ਸੁੱਖ ਮਿਲਦੇ ਹਨ। ਜਿਸ ਕਿਸੇ ਨੇ ਜੋ ਕਰਮ ਕੀਤੇ ਹੁੰਦੇ ਹਨ, ਉਹਨਾਂ ਨੂੰ ਭੋਗਣ ਤੋਂ ਬਿਨਾਂ ਉਸ ਦਾ ਛੁਟਕਾਰਾ ਨਹੀਂ। ਜੋ ਪ੍ਰਭੂ ਭਗਤੀ ਕਰਨ ਵਾਲੇ ਭਗਤ ਲੋਕ ਹਨ, ਉਹ ਇਸ ਤਰ੍ਹਾਂ ਜਾਣਦੇ ਹਨ ਕਿ ਦੁੱਖ ਸੁੱਖ ਪ੍ਰਮਾਤਮਾ ਦਿੰਦਾ ਹੈ, ਜੋ ਉਹ ਕਰਦਾ ਹੈ ਸਾਡੇ ਲਈ ਠੀਕ ਹੀ ਕਰਦਾ ਹੈ। ਤਦ ਉਹਨਾਂ ਨੂੰ ਕੋਈ ਦੁੱਖ ਲੱਗਦਾ ਹੈ ਤਾਂ ਉਹ ਸਮਝ ਕੇ ਪ੍ਰਸੰਨ ਰਹਿੰਦੇ ਹਨ ਕਿ ਉਹਨਾਂ ਦੇ ਪਾਪਾਂ ਦਾ ਨਾਸ ਹੋ ਰਿਹਾ ਹੈ, ਅਤੇ ਜਦ ਕੋਈ ਸੁੱਖ ਭੋਗਦਾ ਹੈ ਤਾਂ ਉਸ ਦੇ ਪੁੰਨ ਨਾਸ ਹੋ ਜਾਂਦੇ ਹਨ। ਇਸ ਕਰਕੇ ਭਗਤ ਲੋਕ ਸੰਸਾਰ ਵਿੱਚ ਦੁੱਖ ਭੋਗਣ ਤੇ ਭੋਗਦਾ ਹੈ, ਉਸ ਦੇ ਪੁੰਨ ਨਾਸ ਹੋ ਜਾਂਦੇ ਹਨ। ਸੰਸਾਰੀ ਲੋਕ ਸੁੱਖ ਸਮੇਂ ਖੁਸ਼ੀ ਮਨਾਉਂਦੇ ਤੇ ਸੁੱਖ ਸਮੇਂ ਸੋਗ ਕਰਦੇ ਹਨ, ਪਰੰਤੂ ਗਿਆਨਵਾਨ ਆਪਣੇ ਕਰਮਾਂ ਦਾ ਭੋਗ ਸਮਝ ਕੇ ਸਦਾ ਇਕਸਾਰ ਰਹਿੰਦੇ ਹਨ। ਆਪਣੇ ਕਰਮਾਂ ਦਾ ਫਲ ਉਸ ਨੂੰ ਭੋਗਣਾ ਪੈਂਦਾ ਹੈ। ਇਸ ਪਰਥਾਏ ਆਪ ਜੀ ਨੇ ਸ਼ਬਦ ਉਚਾਰਨ ਕੀਤਾ। ਸ਼ਲੋਕ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸ ਰਾਮ ਰੋਵੇ ਘਰ ਆਇਆ। ਅਜੈ ਸੋ ਰੋਵੇ ਭੀਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੇ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵੇ ਪਾਂਡ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੇ ਸ਼ੇਖ ਮਸ਼ਾਇਖ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭੀਖਿਆ ਜਾਏ। ਰੋਵੇ ਕਿਰਪਨ ਸੰਚੇ ਧਨ ਜਾਏ, ਪੰਡਿਤ ਰੋਵੇ ਗਿਆਨ ਗਵਾਏ।
ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਨ ਜਾਏ, ਔਰੇ ਕਰਮ ਨ ਲੇਖੈ ਲਾਏ। ਗੁਰੂ ਜੀ ਨੇ ਕਿਹਾ ਕਿ ਸ਼ਾਹ ਜੀ, ਕਰਮਾਂ ਦਾ ਫਲ ਵੱਡੇ ਵੱਡੇ ਪ੍ਰਤਾਪੀ ਰਾਜਿਆਂ, ਰਿਖੀਆਂ, ਮੁਨੀਆਂ ਤੇ ਦੇਵਤਿਆਂ ਨੂੰ ਵੀ ਭੋਗਣਾ ਪੈਂਦਾ ਹੈ। ਇਸ ਕਰਕੇ ਤੁਹਾਡਾ ਇਹ ਦੁੱਖ ਵੀ ਪਿਛਲੇ ਕਰਮਾਂ ਦਾ ਫਲ ਹੈ। ਨਾਮ ਸਿਮਰਨ ਕਰਕੇ ਹੀ ਸੁੱਖ ਪ੍ਰਾਪਤ ਹੋਵੇਗਾ। ਇਸ ਸ਼ਬਦ ਵਿੱਚ ਆਏ ਪ੍ਰਸੰਗਾਂ ਦਾ ਵਰਣਨ ਗੁਰੂ ਜੀ ਨੇ ਮਰਦਾਨੇ ਦੇ ਪੁੱਛਣ ਕਰਕੇ ਇਸ ਤਰ੍ਹਾਂ ਦੱਸਿਆ, ਜਿਹੜਾ 100 ਅਸਮੇਧ ਜੱਗ ਕਰੇ, ਉਹ ਸੁਰਗਾਂ ਦਾ ਰਾਜਾ ਇੰਦਰ ਬਣਦਾ ਹੈ। ਬਹੁਤ ਅਪਸਰਾਂ ਉਸ ਪਾਸ ਹਾਸ ਬਿਲਾਸ ਵਾਸਤੇ ਹੁੰਦੀਆਂ ਹਨ ਅਤੇ ਸੱਚੀ ਉਸ ਦੀ ਰਾਣੀ ਹੁੰਦੀ ਹੈ। ਇੱਕ ਵਾਰ ਇਸਨੇ ਜਦ ਗੌਤਮ ਰਿਖੀ ਦੀ ਇਸਤਰੀ ਅਹੱਲਿਆ ਨਾਲ ਛਲ ਕਰਕੇ ਉਸ ਦਾ ਸੱਤ ਭੰਗ ਕੀਤਾ, ਤਾਂ ਰਿਖੀ ਦੇ ਸਰਾਪ ਕਰਕੇ ਇਸ ਦੇ ਸਰੀਰ ਤੇ 1000 ਭਾਗੀ ਹੋ ਗਈ, ਜਿਸ ਦੁੱਖ ਕਰਕੇ ਇੰਦਰ ਨੂੰ ਰੋਣਾ ਪਿਆ। ਸਹੰਸਰ ਬਾਹੂ ਇੱਕ ਰਾਜਾ ਹੋਇਆ ਹੈ, ਜਿਸ ਨੇ ਸਾਰੇ ਪਾਸੇ ਜਿੱਤਾਂ ਪ੍ਰਾਪਤ ਕੀਤੀਆਂ। ਇੱਕ ਸਮੇਂ ਸੈਨਾ ਸਹਿਤ ਜਮਦਗਨ ਰਿਖੀ ਦੇ ਆਸ਼ਰਮ ਤੇ ਡੇਰਾ ਜਾ ਕੀਤਾ। ਰਿਖੀ ਨੇ ਆਪਣੇ ਡੇਰੇ ਆਇਆ ਜਾਣ ਕੇ ਇਸ ਦੀ ਰੋਟੀ ਕੀਤੀ ਅਤੇ ਕਾਮਧੇਨ ਗਊ ਨੂੰ ਸੁਰਗਾਂ ਵਿੱਚੋਂ ਮੰਗਵਾ ਕੇ ਰਾਜੇ ਨੂੰ ਉਸ ਦੀ ਬਹੁਤ ਸੈਨਾ ਸਹਿਤ ਭੋਜਨ ਛਕਾ ਕੇ ਤ੍ਰਿਪਤ ਕੀਤਾ। ਰਾਜਾ ਸਹੰਸਰ ਬਾਹੂ ਨੇ ਕਾਮਧੇਨ ਦੀ ਮਹਾਨਤਾ ਵੇਖ ਕੇ ਰਿਖੀ ਤੋਂ ਗਊ ਮੰਗੀ, ਪਰ ਰਿਖੀ ਨੇ ਗਊ ਸੁਰਗਾਂ ਨੂੰ ਵਾਪਸ ਭੇਜ ਦਿੱਤੀ। ਰਾਜੇ ਨੇ ਇਸ ਗੱਲ ਦਾ ਗੁੱਸਾ ਕਰਕੇ ਰਿਖੀ ਨੂੰ ਕਤਲ ਕਰ ਦਿੱਤਾ। ਰਿਖੀ ਦੀ ਇਸਤਰੀ ਰੇਣੁਕਾ ਆਪਣੇ ਮ੍ਰਿਤਕ ਪਤੀ ਨੂੰ ਵੇਖ ਕੇ ਬਹੁਤ ਰੋਈ ਤੇ ਵਿਰਲਾਪ ਕਰਨ ਲੱਗੀ। ਸੱਤ ਦੁਹੱਥੜਾ ਆਪਣੀ ਛਾਤੀ, ਲੱਤਾਂ ਅਤੇ ਗੱਲ੍ਹਾਂ ਉੱਤੇ ਮਾਰ ਕੇ ਆਪਣੇ ਪੁੱਤਰ ਪਰਸਰਾਮ ਨੂੰ ਯਾਦ ਕਰਕੇ ਤਪ ਕਰਦੇ ਨੂੰ ਬੁਲਾਇਆ। ਪਰਸਰਾਮ ਤਤਛਿਨ ਹੀ ਆਪਣੀ ਮਾਤਾ ਦਾ ਦੁੱਖ ਅਨੁਭਵ ਕਰਕੇ ਆ ਗਿਆ ਅਤੇ ਪਿਤਾ ਦੀ ਮਿਰਤ ਹੋਈ ਵੇਖ ਕੇ ਬਹੁਤ ਦੁੱਖ ਹੋਇਆ। ਮਿਰਤੂ ਹੋਈ ਵੇਖ ਕੇ ਬਹੁਤ ਦੁਖੀ ਹੋਇਆ। ਕ੍ਰੋਧ ਵਿੱਚ ਆ ਕੇ ਆਖਿਆ ਕਿ ਮਾਤਾ, ਤੂੰ 21 ਵਾਰ ਆਪਣੇ ਸਰੀਰ ਉੱਤੇ ਹੱਥ ਮਾਰੇ ਹਨ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਇਸ ਧਰਤੀ ਨੂੰ 21 ਵਾਰ ਛਤਰੀਆਂ ਤੋਂ ਰਹਿਤ ਕਰਾਂਗਾ। ਇੱਕ ਵਾਰ ਨਹੀਂ, ਮੈਂ ਇਸ ਧਰਤੀ ਨੂੰ 21 ਵਾਰ ਛਤਰੀਆਂ ਤੋਂ ਰਹਿਤ ਕਰਾਂਗਾ। ਇੱਕ ਵਾਰ ਧਰਤੀ ਉੱਤੇ ਕੋਈ ਛਤਰੀ ਨਹੀਂ ਰਹਿਣ ਦਿਆਂਗਾ। ਇਸ ਤਰ੍ਹਾਂ ਪ੍ਰਣ ਕਰਕੇ ਮੋਢੇ ਤੇ ਕੁਹਾੜਾ ਰੱਖ ਕੇ ਸਹੰਸਰ ਬਾਹੂ ਨਾਲ ਲੜ ਕੇ ਪਹਿਲਾਂ ਉਸ ਨੂੰ ਮਾਰਿਆ ਤੇ ਫਿਰ ਹੋਰ ਸਾਰੀ ਧਰਤੀ ਤੇ ਚੱਕਰ ਲਾ ਕੇ ਕੋਈ ਖੱਤਰੀ ਨਾ ਰਹਿਣ ਦਿੱਤਾ ਤੇ ਧਰਤੀ ਦਾ ਰਾਜ ਬ੍ਰਾਹਮਣਾਂ ਨੂੰ ਦੇ ਦਿੱਤਾ। ਇਸ ਤਰ੍ਹਾਂ ਜਦ 21 ਵਾਰ ਕਰ ਚੁੱਕਾ ਤਾਂ ਇਸ ਸਮੇਂ ਇਸ ਦਾ ਰਾਮਚੰਦਰ ਨਾਲ ਟਾਕਰਾ ਹੋ ਗਿਆ। ਰਾਮਚੰਦਰ ਨੇ ਇਸ ਦਾ ਸਾਰਾ ਬਲ ਹਰ ਲਿਆ, ਜਿਸ ਕਰਕੇ ਪਰਸਰਾਮ ਸ਼ਰਮਿੰਦਗੀ ਨਾਲ ਜਾ ਕੇ ਬਹੁਤ ਰੋਇਆ। ਰਾਜਾ ਅਜ ਆਪਣੀ ਇਸਤਰੀ ਰਾਣੀ ਇੰਦਰੀ ਦੇ ਪ੍ਰੇਮ ਵਿਛੋੜੇ ਵਿੱਚ ਭਿੱਖਿਆ ਮੰਗਣ ਗਿਆ ਤੇ ਬਹੁਤ ਰੋਇਆ। ਸ੍ਰੀ ਰਾਮਚੰਦਰ ਜੀ ਨੂੰ ਵਿਸ਼ਨੂੰ ਦੇ ਅਵਤਾਰ ਸਨ, ਜਿਨ੍ਹਾਂ ਦਾ ਨਾਮ ਸਾਰਾ ਸੰਸਾਰ ਲੈਂਦਾ ਹੈ। ਉਹ ਸੀਤਾ ਤੇ ਲక్ష్ਮਣ ਦੇ ਵਿਛੜਨ ਕਰਕੇ ਬਹੁਤ ਰੋਇਆ। ਰਾਵਣ ਲੰਕਾ ਦਾ ਰਾਜਾ, ਇਸ ਦੀ ਤਿੰਨਾਂ ਲੋਕਾਂ ਤੇ ਹਕੂਮਤ ਸੀ, ਉਹ ਵੀ ਰਾਮਚੰਦਰ ਦੇ ਹੱਥੋਂ ਫੱਟੜ ਹੋ ਗਈ ਤੇ ਧਰਤੀ ਤੇ ਡਿੱਗ ਕੇ ਬਹੁਤ ਰੋਇਆ। ਇਸ ਸੰਸਾਰ ਵਿੱਚ ਬਹੁਤ ਬਲੀ ਤੇ ਸਭ ਪ੍ਰਕਾਰ ਦੇ ਅਸਮਰਥ ਲੋਕ ਵੀ ਗਿਆਨ ਤੋਂ ਬਿਨਾਂ ਦੁੱਖ ਪਾ ਕੇ ਕੂਚ ਕਰਕੇ ਟੁਰ ਗਏ।